ਦਰਸ਼ਕਾਂ ਦਾ ਸਵਾਗਤ ਹੈ।
ਨਹੀਂ, ਹੁਣ ਮੈਨੂੰ
ਖੁਰਾਲਗੜ੍ਹ ਵਿਖੇ ਅੱਜ, ਸੌਰੀ, ਖੁਰਾਲਗੜ੍ਹ ਸਾਹਿਬ ਵਿਖੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਮਾਨ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ। ਮਾਮਲਾ ਹੁਸ਼- ਹੁਸ਼ਿਆਰਪੁਰ ਦੇ ਇਲਾਕਾ ਖੁਰਾਲਗੜ੍ਹ ਸਾਹਿਬ ਦੇ ਨਾਲ ਹੀ ਜਿਹੜਾ ਪੈਂਦਾ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਆ, ਜਿੱਥੇ ਨਜ਼ਦੀਕ ਜਿਹੜੇ ਆ ਮਾਨ ਸਰਕਾਰ ਵੱਲੋਂ ਸ਼ਰਾਬ ਦੇ ਠੇਕੇ ਜਿਹੜੇ ਆ ਖੋਲ੍ਹੇ ਗਏ ਆ। ਉਸ ਨੂੰ ਲੈ ਕੇ ਅੱਜ ਜਿਹੜਾ ਆ ਬਸਪਾ ਵੱਲੋਂ ਵੱਡੇ ਪੱਧਰ ਤੇ ਜਿਹੜਾ ਮਾਨ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਾਂਗੇ।
ਅੱਗੇ ਪਿੱਛੇ ਕਾਫਲਾ ਦਿਖਾ ਦੇ ਸਾਰਾ।
ਅਹ ਲਗਾਤਾਰ ਜੁੜੇ ਰਹੋ jan punjabi news ਦੇ ਨਾਲ ਤੇ ਜਿਹੜੀਆਂ ਤਸਵੀਰਾਂ ਜਿਹੜੀਆਂ ਮੌਕੇ ਦੀਆਂ ਅਸੀਂ ਹਮੇਸ਼ਾ ਜਿਹੜੀਆਂ ਸਾਂਝੀਆਂ ਕਰਦੇ ਰਵਾਂਗੇ। ਸੋ ਕਾਫਲੇ ਨਾਲ ਕਾਫੀ ਜਿਹੜਾ ਬਸਪਾ ਦਾ ਜਿਹੜਾ ਗੱਡੀਆਂ ਦਾ ਕਾਫਲਾ ਜਿਹੜਾ ਆ ਰਵਾਨਾ ਹੋ ਚੁੱਕਿਆ ਹੈ। ਸੋ ਕਮੈਂਟ ਕਰਕੇ ਕਿ ਜਿਹੜੀ ਮਾਨ ਸਰਕਾਰ ਵੱਲੋਂ ਜਿਹੜੀ ਆ ਸ਼ਰਾਬ ਦੇ ਠੇਕੇ ਦਿਨ ਪ੍ਰਤੀ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਨਜ਼ਦੀਕ, ਤੇ ਉਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਰਕਾਰ ਨੂੰ ਜਗਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮਾਨ ਸਰਕਾਰ ਨੂੰ ਜਿਹੜਾ ਰਵਿਦਾਸੀਆ ਸਮਾਜ ਦੇ ਅੱਗੇ ਝੁਕਣਾ ਪਵੇਗਾ, ਕਿਉਂਕਿ ਹਮੇਸ਼ਾ ਜਿਹੜੇ ਆ ਸੀਐਮ ਸਾਹਿਬ ਜਿਹੜੇ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰਾਂ ਨੂੰ ਵਿੱਚ ਆਉਂਦੇ ਜਾਂਦੇ ਰਹਿੰਦੇ ਆ, ਪਰ ਸੰਤਾਂ ਮਹਾਂਪੁਰਸ਼ਾਂ ਵੱਲੋਂ ਜਿਹੜਾ ਇਹ ਸਵਾਲ ਜਿਹੜੇ ਆ ਨਹੀਂ ਕੀਤੇ ਜਾਂਦੇ ਕਿ ਮਾਨ ਸਰਕਾਰ ਜੀ ਜਿੰਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰਾਂ ਦੇ ਕੋਲ ਜਿਹੜੇ ਆ ਸ਼ਰਾਬ ਦੇ ਠੇਕੇ ਜਿਹੜੇ ਆ ਖੋਲ੍ਹੇ ਗਏ ਆ ਤੇ ਉਹਨਾਂ ਨੂੰ ਤੁਰੰਤ ਜਿਹੜਾ ਆ ਬੰਦ ਕੀਤਾ ਜਾਵੇ, ਜੋ ਕਿ ਨਸ਼ੇ ਦੀ ਭੇਟ ਦੇ ਵਿੱਚ ਜਿੰਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਜਾਂਦੇ ਆ ਤੇ ਹੁੱਲੜਬਾਜ਼ੀ ਦੀ ਕਰਦੇ ਆ। ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਜਿਹੜਾ Live ਜਿਹੜਾ ਪ੍ਰੋਗਰਾਮ ਜਿਹੜਾ ਟੈਲੀਕਾਮ ਕੀਤਾ ਜਾਵੇਗਾ, ਤੁਸੀਂ ਹਮੇਸ਼ਾ ਜਿਹੜਾ jan punjabi news ਤੇ ਦੇਖਦੇ ਰਹੋਗੇ।
ਦੂਜਾ ਵੀ ਲੈਣਾ ਪੁਆਇੰਟ। ਜ਼ੋਰਦਾਰ ਬੀਐਸਪੀ ਵਾਲੇ।
ਬਹੁਜਨ ਸਮਾਜ ਪਾਰਟੀ।